ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਓ, ਕਾਫੀ ਜ਼ਿਆਦਾ ਕਿਸਾਨ ਕਨਫਿਊਜ਼ਨ ਹੈ ਕਿ ਕਿਹੜੀ ਕਿਹੜੀ ਕਣਕ ਰਲਾ ਕੇ ਬੀਜੀਏ, ਕਿਉਂਕਿ ਕਿਉਂਕਿ ਕਾਫੀ ਜ਼ਿਆਦਾ ਰੁਝਾਨ ਆ ਕਣਕ ਰਲਾ ਕੇ ਬੀਜਣ ਦਾ, ਪਰ ਫਾਇਦਾ ਨਹੀਂ ਹੈਗਾ ਕਿਸਾਨ ਭਰਾਓ। ਇਹਦੇ ਪਿੱਛੇ ਕਾਰਨ ਇਹ ਆ ਕਿ ਕੋਈ ਵੀ ਵੈਰਾਈਟੀ ਆ, ਕੋਈ ਇੱਕ ਸੌ ਅਠਤਾਲੀ ਦਿਨ ਲੈਂਦੀ ਹੈ, ਕੋਈ ਇੱਕ ਸੌ ਪਚਵੰਜਾ ਦਿਨ, ਕੋਈ ਇੱਕ ਸੌ ਬਵੰਜਾ ਦਿਨ। ਫਿਰ ਕੱਦ ਵੀ ਕੋਈ ਸੌ ਸੈਂਟੀਮੀਟਰ ਆ ਕਿਸੇ ਦਾ, ਇੱਕ ਦੋ ਸੈਂਟੀਮੀਟਰ ਆ ਕਿਸੇ ਦਾ, ਅਠਾਨਵੇਂ ਸੈਂਟੀਮੀਟਰ ਆ। ਇਸ ਕਰਕੇ ਰਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ ਕਿਸਾਨ ਭਰਾਓ। ਜੇ ਰਲਾਉਣੀ ਆ ਤੇ ਫਿਰ ਕੱਦ ਵੀ ਸੇਮ ਹੋਵੇ ਕਣਕ ਦਾ ਤੇ ਦਿਨ ਵੀ ਪੱਕਣ ਦੇ ਸੇਮ ਲੈਂਦੀ ਹੋਵੇ, ਫਿਰ ਤੁਸੀਂ ਰਲਾ ਕੇ ਜਿਹੜੀ ਬਿਜਾਈ ਕਰ ਸਕਦੇ ਜੀ। ਬਾਕੀ ਟੌਪ ਦੇ ਬੀਆਂ ਦੀ ਗੱਲ ਕਰਾਂ, ਕਰਨਾਲ ਯੂਨੀਵਰਸਿਟੀ ਦੇ D B W ਤਿੰਨ ਸੌ ਸਤਾਈ ਤੇ ਤਿੰਨ ਸੌ ਇਕਹੱਤਰ ਚੰਗਾ ਝਾੜ ਆ, ਸਹੀ ਸਮਾਂ ਬਿਜਾਈ ਦਾ ਚੱਲ ਰਿਹਾ ਹੈ। ਪੰਦਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਇਹਨਾਂ ਦੋ ਵੈਰਾਈਟੀਆਂ ਦੀ ਬਿਜਾਈ ਆਪਾਂ ਕਰ ਸਕਦੇ ਹਾਂ। ਝਾੜ ਪੱਚੀ ਤੋਂ ਤੀਹ ਕੁਇੰਟਲ ਦੇ ਆਸ-ਪਾਸ ਕਿਸਾਨਾਂ ਦੁਆਰਾ ਕੱਢਿਆ ਗਿਆ ਵਾ। ਇੱਦਾਂ ਹੀ P B W ਅੱਠ ਸੌ ਛੱਬੀ ਤੇ ਅੱਠ ਸੌ ਬਹੱਤਰ ਜਿਹੜੀ ਕਿ ਲੁਧਿਆਣਾ ਯੂਨੀਵਰਸਿਟੀ ਦੀ ਆ, ਇਹਨਾਂ ਦੇ ਵੀ ਚੰਗੇ ਝਾੜ, ਚੰਗੀਆਂ ਫੇਮਸ ਆ, ਪੰਜਾਬ ਦੇ ਵਿੱਚ ਕਾਫੀ ਚੱਲਦੀਆਂ ਹੈ। ਇਹਨਾਂ ਦਾ ਝਾੜ ਵੀ ਪੱਚੀ ਤੋਂ ਤੀਹ ਕੁਇੰਟਲ ਦੇ ਵਿੱਚ ਹੈਗਾ ਔਨ ਐਵਰੇਜ। ਇਹ ਵੀ ਸਹੀ ਸਮਾਂ ਚੱਲ ਰਿਹਾ ਇਹਨਾਂ ਦਾ ਤੇ ਇੱਕ ਤੋਂ ਪੰਦਰਾਂ ਨਵੰਬਰ ਦੇ ਵਿੱਚ ਵਿੱਚ ਵਧੀਆ ਜਿਹੜੇ ਕਰ ਲੈਣਗੇ ਬਿਜਾਈ, ਵਧੀਆ ਰਿਜ਼ਲਟ ਮਿਲੇਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।